ਹਾਂਜੀ, ਸਵਾਗਤ ਹੈ ਜੀ ਤੁਹਾਡਾ PUNJAB GYAN DARPAN channel ਤੇ। ਸਭ ਤੋਂ ਪਹਿਲਾਂ ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਦੀ ਵੀਡੀਓ ਦੇ ਵਿੱਚ ਫਿਰ ਤੁਹਾਡੇ ਨਾਲ ਗੱਲਬਾਤ ਦੇ ਰਾਹੀਂ ਇੱਕ ਜ਼ਰੂਰੀ ਜਾਣਕਾਰੀ ਸਾਂਝੀ ਕਰਦੇ ਹਾਂ। ਦੋਸਤੋ, ਪਿਛਲੇ ਦਿਨੀ ਸਾਬਕਾ ਸੈਨਿਕਾਂ ਦੀ ਮੀਟਿੰਗ ਦੇ ਵਿੱਚ ਹਿੱਸਾ ਲੈਣ ਦਾ ਸਬੱਬ ਬਣਿਆ ਤੇ ਉੱਥੇ ਬਹੁਤ ਸਾਰੇ ਪੈਨਸ਼ਨਰ ਵੀਰ ਇਹ ਸਵਾਲ ਵਾਰ-ਵਾਰ ਪੁੱਛ ਰਹੇ ਸੀ ਕਿ 8ਵੇਂ ਪੇ ਕਮਿਸ਼ਨ ਦਾ ਕੀ ਬਣਿਆ। ਬੜੀਆਂ ਅਫਵਾਹਾਂ ਦਾ ਜ਼ੋਰ ਸੋਸ਼ਲ ਮੀਡੀਆ ਤੇ, ਅਖਬਾਰਾਂ ਦੇ ਵਿੱਚ ਚੱਲ ਰਿਹਾ। ਸੋ ਜਿੱਥੇ ਜਨਵਰੀ 2025 ਦੇ ਵਿੱਚ ਭਾਰਤ ਸਰਕਾਰ ਨੇ ਕੇਂਦਰੀ ਕਰਮਚਾਰੀਆਂ ਤੇ ਪੈਨਸ਼ਨਰਾਂ ਨੂੰ 8ਵਾਂ ਪੇ ਕਮਿਸ਼ਨ 2026 ਤੋਂ ਲਾਗੂ ਕਰਨ ਦਾ ਐਲਾਨ ਕੀਤਾ ਸੀ ਅਤੇ ਉਹਦੇ ਗਠਨ ਦਾ ਵੀ ਐਲਾਨ ਕੀਤਾ ਸੀ, ਸੋ ਬੜੀ ਖੁਸ਼ੀ ਦੀ ਲਹਿਰ ਕਰਮਚਾਰੀਆਂ ਤੇ ਪੈਨਸ਼ਨਰਾਂ ਤੇ ਉਹਨਾਂ ਦੇ ਪਰਿਵਾਰਾਂ ਦੇ ਵਿੱਚ ਪਾਈ ਗਈ ਸੀ। ਜਿਵੇਂ ਲੋਕ ਕੁੰਭ ਦੇ ਮੇਲੇ ਨੂੰ ਉਡੀਕਦੇ ਨੇ 12 ਸਾਲਾਂ ਬਾਅਦ, ਇਸੇ ਤਰ੍ਹਾਂ ਲੱਖਾਂ ਦੀ ਗਿਣਤੀ ਵਿੱਚ ਕਰਮਚਾਰੀ ਅਤੇ ਪੈਨਸ਼ਨਰ ਪੇ ਕਮਿਸ਼ਨ ਨੂੰ ਉਡੀਕਦੇ ਨੇ, ਉਹਨਾਂ ਦੇ ਵਿੱਚ ਬੜਾ ਉਤਸ਼ਾਹ ਹੁੰਦਾ ਹੈ। ਸੋ ਇਹ ਪੇ ਕਮਿਸ਼ਨ ਦੀਆਂ ਜਿਹੜੀਆਂ ਖਬਰਾਂ ਚੱਲ ਰਹੀਆਂ ਸੀ, ਉਹਦੇ ਵਿੱਚ ਹੀ ਮੁਲਾਜ਼ਮਾਂ ਦੇ ਅੰਦਰ ਜਿੱਥੇ ਖੁਸ਼ੀ ਦੀ ਲਹਿਰ ਸੀ ਪਹਿਲਾਂ, ਹੁਣ ਉਹਨਾਂ ਦੇ ਅੰਦਰ ਜਿਹੜਾ ਉਹ ਨਿਰਾਸ਼ਾ ਦਾ ਆਲਮ ਆਉਣ ਲੱਗ ਪਿਆ ਕਿ ਸਰਕਾਰ ਨੇ ਐਲਾਨ ਤਾਂ ਕਰ ਦਿੱਤਾ ਕਿ ਅਸੀਂ ਪੇ ਕਮਿਸ਼ਨ ਦੇਵਾਂਗੇ, ਪਰ ਜੂਨ ਮਹੀਨਾ ਖਤਮ ਹੋਣ ਵਾਲਾ ਹੈ, ਅਜੇ ਤੱਕ ਨਾ ਤਾਂ ਕਮਿਸ਼ਨ ਦੇ ਚੇਅਰਮੈਨ ਦਾ ਐਲਾਨ ਕੀਤਾ ਹੈ, ਨਾ ਮੈਂਬਰਾਂ ਦਾ ਐਲਾਨ ਕੀਤਾ ਹੈ। ਹਾਲਾਂਕਿ ਦੋਸਤੋ, ਦੇਖਣ ਵਿੱਚ ਆਇਆ ਕਿ ਭਾਰਤ ਦੀਆਂ ਬਹੁਤ ਸਾਰੀਆਂ ਮੁਲਾਜ਼ਮ ਜਥੇਬੰਦੀਆਂ ਤੇ ਪੈਨਸ਼ਨਰਾਂ ਦੀ ਜਿਹੜੇ ਯੂਨੀਅਨ ਆ, ਉਹਨਾਂ ਵੱਲੋਂ ਭਾਰਤ ਸਰਕਾਰ ਨੂੰ, ਡਿਫੈਂਸ ਮਿਨਿਸਟਰੀ ਨੂੰ, ਵੈਲਫੇਅਰ ਮਿਨਿਸਟਰੀ ਨੂੰ ਅਤੇ ਜਿਹੜੇ ਭਾਰਤ ਦੇ ਵਿੱਤ ਮੰਤਰੀ ਨੇ ਸ਼੍ਰੀਮਤੀ ਨਿਰਮਲਾ ਸੀਤਾਰਮਣ ਜੀ ਨੂੰ, ਉਹਨਾਂ ਨੂੰ ਪੱਤਰ ਲਿਖੇ ਜਾ ਰਹੇ ਨੇ ਕਿ ਜਿਹੜਾ ਪੇ ਕਮਿਸ਼ਨ ਦਾ ਤੁਸੀਂ ਐਲਾਨ ਕੀਤਾ ਸੀ, ਉਹਦਾ ਜਿਹੜਾ ਚੇਅਰਮੈਨ ਆ ਤੇ ਉਹਦੇ ਜਿਹੜੇ ਮੈਂਬਰ ਆ, ਉਹਨਾਂ ਦਾ ਗਠਨ ਕਦੋਂ ਕੀਤਾ ਜਾ ਰਿਹਾ। ਔਰ ਬਹੁਤ ਸਾਰੇ ਮੁਲਾਜ਼ਮਾਂ ਤੇ ਪੈਨਸ਼ਨ ਜਥੇਬੰਦੀਆਂ ਵਿੱਚ ਇਹ ਰੋਸ਼ ਵੀ ਪਾਇਆ ਜਾ ਰਿਹਾ ਕਿ ਸ਼ਾਇਦ ਜਿਹੜੀ ਇਹ ਚੁੱਪੀ ਹੈ, ਜਿਹੜੀ ਇਹ ਸ਼ਾਂਤੀ ਹੈ, ਇਹ ਕਿਤੇ ਤੂਫਾਨ ਤੋਂ ਪਹਿਲਾਂ ਦਾ ਕੋਈ ਅੰਦੇਸ਼ਾ ਤਾਂ ਨਹੀਂ, ਕਿਤੇ ਜਿਹੜੀ ਸਰਕਾਰ ਹੈ ਇਹ 8ਵੇਂ ਪੇ ਕਮਿਸ਼ਨ ਦੇ ਵਿੱਚ ਕੋਈ ਬਹੁਤ ਵੱਡਾ ਬਦਲਾਅ ਤਾਂ ਨਹੀਂ ਕਰ ਰਹੀ, ਕਿਉਂਕਿ ਇਹ ਜਿਹੜੀ ਅਜੇ ਤੱਕ ਕੋਈ ਹਰਕਤ ਨਹੀਂ ਕੀਤੀ ਗਈ ਸਰਕਾਰ ਵੱਲੋਂ, ਇਹਦਾ ਮਤਲਬ ਕੁਝ ਨਾ ਕੁਝ ਤਾਂ ਅੰਦਰ ਖਾਤੇ ਚੱਲ ਰਿਹਾ। ਕਿਉਂਕਿ ਜੇ ਆਪਾਂ 6ਵੇਂ ਔਰ 7ਵੇਂ ਪੇ ਕਮਿਸ਼ਨ ਦਾ ਰਿਕਾਰਡ ਦੇਖੀਏ ਤਾਂ ਸਰਕਾਰ ਦੇ ਐਲਾਨ ਤੋਂ ਬਾਅਦ ਤਕਰੀਬਨ 16 ਤੋਂ 24 ਮਹੀਨੇ ਜਿਹੜੇ ਪੇ ਕਮਿਸ਼ਨ ਦੀਆਂ ਉਹਦੇ ਨਿਯੁਕਤੀ ਤੇ ਤੇ ਉਹਨਾਂ ਦੀਆਂ ਮੀਟਿੰਗਾਂ ਤੇ ਤੇ ਉਹਦੇ ਪੂਰੇ ਪਰਫਾਰਮੈਂਸ ਨੂੰ ਲਾਗੂ ਕਰਨ ਤੇ ਜਿਹੜੇ ਲੱਗ ਜਾਂਦੇ ਨੇ। ਹੁਣ ਜਿਹੜਾ ਅੱਧਾ ਸਾਲ 2025 ਦਾ ਚਲਾ ਗਿਆ, ਉਹ ਜੇ ਸਰਕਾਰ ਇਹਨੂੰ 2026 ਜਨਵਰੀ ਤੱਕ ਚੇਅਰਮੈਨ ਦਾ ਔਰ ਮੈਂਬਰਾਂ ਦਾ ਐਲਾਨ ਕਰਦੀ ਹੈ ਤਾਂ ਪੇ ਕਮਿਸ਼ਨ ਜਾ ਕੇ ਲਾਗੂ ਹੋਏਗਾ 2027 ਦੇ ਅੱਧ ਵਿੱਚ। ਔਰ ਹੋ ਵੀ ਸਕਦਾ ਹੈ ਇਹ ਸਰਕਾਰ ਦੀ ਇਹ ਜਿਹੜੀ ਸਟ੍ਰੈਟਜੀ ਵੀ ਹੋਵੇ, ਜਿਹੜੀ ਰੂਰਲ ਪਾਰਟੀ ਹੁੰਦੀ ਹੈ, ਉਹਨੇ ਆਪਣੀਆਂ ਵੋਟਾਂ ਵੀ ਦੇਖਣੀਆਂ ਹੁੰਦੀਆਂ, ਕਿਉਂਕਿ 2029 ਦੇ ਵਿੱਚ ਸੰਸਦੀ ਇਲੈਕਸ਼ਨ ਹੋਣੇ ਆ ਭਾਰਤ ਦੇ ਵਿੱਚ ਤੇ ਜਿਹੜੀ ਇਸ ਟਾਈਮ ਸੈਂਟਰ ਦੀ ਸਰਕਾਰ ਹੈ, ਉਹ ਬਹੁਮਤ ਦੇ ਵਿੱਚ ਨਹੀਂ ਹੈ। ਤੇ ਹੋ ਸਕਦਾ ਕਿਉਂਕਿ ਪੇ ਕਮਿਸ਼ਨ ਦਾ ਜਦੋਂ ਵੀ ਐਲਾਨ ਹੋਣਾ ਤੇ ਇਹਦੇ ਵਿੱਚ ਸਿਰਫ ਲੱਖਾਂ ਕਰੋੜਾਂ ਮੁਲਾਜ਼ਮਾਂ, ਪੈਨਸ਼ਨਰਾਂ ਨੂੰ ਨਹੀਂ, ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਵੀ ਇਹਦੇ ਵਿੱਚ ਅਸਰ ਹੋਣਾ ਤੇ ਇਹਦਾ ਜਿਹੜਾ ਸਿੱਧਾ ਪ੍ਰਭਾਵ ਵੋਟਾਂ ਤੇ ਪੈਣਾ। ਸੋ ਸਰਕਾਰ ਹੈ ਜਿਹੜੀ ਇਹ ਸਟ੍ਰੈਟਜੀ ਨਾਲ ਚੱਲ ਰਹੀ ਹੋਏਗੀ ਕਿ ਐਲਾਨ ਆਪਾਂ ਇੱਕ ਵਾਰੀ ਕਰ ਦਿੱਤਾ ਹੈ, ਹੁਣ ਜਿਹੜੇ ਸਰਕਾਰ ਦੇ ਪੱਖ ਵਾਲੇ ਨਿਊਜ਼ ਚੈਨਲ ਨੇ, ਜਿਹੜੇ ਅਖਬਾਰ ਨੇ, ਜਿਹੜੇ ਸੋਸ਼ਲ ਮੀਡੀਆ ਤੇ ਚੈਨਲ ਨੇ, ਉਹ ਓਨਾ ਚਿਰ ਜਿਹੜੀਆਂ ਵੀਡੀਓ ਬਣਾਈ ਜਾ ਰਹੇ ਨੇ ਸਰਕਾਰ ਦੇ ਹੱਕ ਵਿੱਚ ਕਿ ਇਹ ਜਿਹੜਾ 8ਵਾਂ ਪੇ ਕਮਿਸ਼ਨ ਆ, ਇਹਦੇ ਵਿੱਚ ਜਿਹੜੀ ਆ ਤਨਖਾਹ, ਜਿਹੜੀ ਬੇਸਿਕ ਤਨਖਾਹ ਹੈ, ਉਹ ਜਿਹੜੀ ਆ 35,000 ਹੋ ਜਾਏਗੀ, ਕੋਈ ਕਹਿੰਦਾ 42, ਕੋਈ ਕਹਿੰਦਾ 45 ਹੋ ਜਾਏਗੀ। ਫਿਟਮੈਂਟ ਫੈਕਟਰ ਅਲੱਗ-ਅਲੱਗ ਆਪਣੇ ਆਪਣੇ ਤਰੀਕੇ ਨਾਲ ਰੋਜ਼ਾਨਾ ਸੈਂਕੜੇ ਦੀ ਗਿਣਤੀ ਵਿੱਚ ਵੀਡੀਓ ਆ ਰਹੀਆਂ ਨੇ, ਖਬਰਾਂ ਆ ਰਹੀਆਂ ਨੇ। ਚਲੋ, ਕਹਿਣ ਦਾ ਮਤਲਬ ਸਰਕਾਰ ਨੂੰ ਇਹ ਮੁੱਦਾ ਲੱਭ ਗਿਆ ਚਰਚਾ ਵਿੱਚ ਰਹਿਣ ਦਾ ਤੇ ਲੋਕ ਇੰਤਜ਼ਾਰ ਕਰ ਰਹੇ ਨੇ, ਪਰ ਨਿਰਾਸ਼ਾ ਜਿਹੜੀ ਹੈ ਉਹ ਪੈਨਸ਼ਨਰਾਂ ਦੇ ਵਿੱਚ ਖਾਸ ਕਰਕੇ ਪਾਈ ਜਾ ਰਹੀ ਹੈ, ਕਿਉਂਕਿ ਕਾਫੀ ਦਿਨਾਂ ਤੋਂ ਇਹ ਖਬਰ ਹੈ ਜਿਹੜੀ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਸੀ ਕਿ ਭਾਰਤ ਸਰਕਾਰ ਹੈ ਜਿਹੜੀ ਆਉਣ ਵਾਲੇ 8ਵੇਂ ਪੇ ਕਮਿਸ਼ਨ ਦੇ ਵਿੱਚ ਪੈਨਸ਼ਨਰਾਂ ਨੂੰ ਉਹ ਬੈਨੀਫਿਟ ਨਹੀਂ ਦੇ ਰਹੀ ਜਿਹੜਾ ਪਹਿਲੇ ਪੇ ਕਮਿਸ਼ਨਾਂ ਦੇ ਵਿੱਚ ਮਿਲਦਾ ਸੀ। ਸੋ ਇਹਦੇ ਵਿੱਚ ਡਰ ਵੀ ਹੈ ਪੈਨਸ਼ਨਰਾਂ ਨੂੰ ਔਰ ਇਹਦੇ ਵਾਸਤੇ ਇੱਕੋ ਕੰਮ ਕਰ ਸਕਦੇ ਹਾਂ, ਜਿਵੇਂ ਭਾਰਤ ਪੈਨਸ਼ਨਰ ਸਮਾਜ ਨੇ ਪੱਤਰ ਲਿਖੇ ਨੇ ਭਾਰਤ ਸਰਕਾਰ ਨੂੰ ਤੇ ਜਿੰਨੀਆਂ ਵੀ ਯੂਨੀਅਨਾਂ ਨੇ ਸਾਡੇ ਦੇਸ਼ ਵਿੱਚ ਪੈਨਸ਼ਨਰਾਂ ਦੀਆਂ, ਜਿਹੜੇ ਕੇਂਦਰ ਸਰਕਾਰ ਦੇ ਪੈਨਸ਼ਨਰ ਨੇ, ਚਾਹੇ ਉਹ ਡਿਫੈਂਸ ਪੈਨਸ਼ਨਰ ਨੇ ਖਾਸ ਕਰਕੇ, ਉਹ ਭਾਰਤ ਸਰਕਾਰ ਨੂੰ, ਉਹ ਵਿੱਤ ਮੰਤਰਾਲੇ ਨੂੰ ਆਪਣੇ ਵੱਲੋਂ ਜਿਹੜੀਆਂ ਉਹ ਚਿੱਠੀਆਂ, ਜਿਹੜੇ ਪੱਤਰ ਹੈ, ਉਹ ਲਿਖ ਸਕਦੇ ਨੇ ਔਰ ਉਹਦਾ ਅਸਰ ਜਿਹੜਾ ਸਰਕਾਰ ਤੇ ਬਹੁਤ ਜ਼ਿਆਦਾ ਪੈਂਦਾ ਹੈ। ਇਹ ਕੰਮ ਜਿਹੜਾ ਮੈਂ ਮੀਟਿੰਗ ਦੇ ਵਿੱਚ ਵੀ ਉੱਥੇ ਕਿਹਾ ਸੀ ਕਿ ਸਿਰਫ ਚਿੰਤਾ ਕਰਨ ਨਾਲ ਕੁਝ ਨਹੀਂ ਹੋਣਾ, ਆਪਾਂ ਜਿਹੜਾ ਆਪਣਾ ਰੋਸ ਹੈ ਕਿ ਅਜੇ ਤੱਕ ਪੇ ਕਮਿਸ਼ਨ ਦਾ ਐਲਾਨ ਕਿਉਂ ਨਹੀਂ ਕੀਤਾ ਜਾ ਰਿਹਾ, ਔਰ ਉਹਦੇ ਨਾਲ ਹੀ ਸਾਡਾ ਦੂਜਾ ਸਵਾਲ ਵੀ ਕਿ ਕਿਤੇ ਪੈਨਸ਼ਨਰਾਂ ਨੂੰ ਇਹਦੇ ਵਿੱਚ ਜਿਹੜੀਆਂ ਸਹੂਲਤਾਂ ਮਿਲਦੀਆਂ ਨੇ, ਜਿਹੜਾ ਵਾਧਾ ਕੀਤਾ ਜਾਂਦਾ ਹੈ ਬੇਸਿਕ ਪੈਨਸ਼ਨ ਦੇ ਵਿੱਚ, ਉਹਦੇ ਤੋਂ ਕਿਤੇ ਵਾਂਝਾ ਤਾਂ ਨਹੀਂ ਰੱਖਿਆ ਜਾਏਗਾ। ਸੋ ਇਹ ਜਿਹੜੀ ਚਿੰਤਾ ਹੈ, ਜਿਹੜਾ ਇਹ ਡਰ ਹੈ, ਇਹ ਜ਼ਾਹਰ ਕੀਤਾ ਜਾ ਸਕਦਾ ਹੈ। ਸਰਕਾਰ ਨੂੰ ਵੀ ਪਤਾ ਲੱਗਣਾ ਚਾਹੀਦਾ ਹੈ ਕਿ ਜਿਹੜੇ ਪੈਨਸ਼ਨਰ ਨੇ, ਜਿਨ੍ਹਾਂ ਨਾਲ ਅਸੀਂ ਵਾਅਦਾ ਕਰਦੇ ਹਾਂ, ਸੋ ਉਹਨਾਂ ਦੇ ਅੰਦਰ ਇਹ ਪੇ ਕਮਿਸ਼ਨ ਨੂੰ ਲੈ ਕੇ ਜਿਹੜੀ ਚਿੰਤਾ ਜ਼ਾਹਰ ਕੀਤੀ ਜਾ ਰਹੀ ਹੈ। ਸੋ ਇਹੀ ਮੈਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨਾ ਚਾਹੁੰਦਾ ਸੀ ਕਿ ਜਿੱਥੇ ਲੋਕ ਖੁਸ਼ੀ ਨਾਲ ਇੰਤਜ਼ਾਰ ਕਰ ਰਹੇ ਸੀ, ਹੁਣ ਲੋਕ ਪੈਨਸ਼ਨਰ ਜਿਹੜੇ ਔਰ ਕਰਮਚਾਰੀ ਉਹ ਨਿਰਾਸ਼ ਵੀ ਨੇ। ਪਰ ਸਰਕਾਰਾਂ ਵੀਰੋ ਆਪਣੇ ਹਿਸਾਬ ਨਾਲ ਚੱਲਦੀਆਂ, ਉਹਨਾਂ ਨੇ ਬੜਾ ਕੁਝ ਵੇਖਣਾ ਹੁੰਦਾ ਹੈ। ਪਰ ਇੱਕ ਗੱਲ ਜ਼ਰੂਰ ਹੈ, ਜੇ ਸਰਕਾਰ ਨੇ ਐਲਾਨ ਕੀਤਾ ਹੈ ਕਿ ਪੇ ਕਮਿਸ਼ਨ ਅੱਠਵਾਂ ਦਿੱਤਾ ਜਾਏਗਾ, ਲੇਟ ਜ਼ਰੂਰ ਹੋ ਸਕਦਾ ਹੈ ਪਰ ਮਿਲੇਗਾ ਜ਼ਰੂਰ। ਇਹ ਆਪਾਂ ਨੂੰ ਕਹਿੰਦੇ ਨੇ ਆਸਵੰਦ ਰਹਿਣਾ ਚਾਹੀਦਾ, ਜੀਵੇ ਆਸਾ ਮਰੇ ਨਿਰਾਸ਼ਾ, ਇੱਕ ਕਹਾਵਤ ਵੀ ਹੈ। ਠੀਕ ਹੈ, 26 'ਚ ਨਹੀਂ ਮਿਲੇਗਾ, 27 'ਚ ਨਹੀਂ ਮਿਲੇਗਾ, 28 'ਚ ਮਿਲ ਜਾਏਗਾ, ਪਰ ਮੈਨੂੰ ਲੱਗਦਾ ਹੈ 2029 ਦੇ ਇਲੈਕਸ਼ਨ ਤੋਂ ਪਹਿਲਾਂ ਪਹਿਲਾਂ ਇਹ ਕੇਂਦਰ ਸਰਕਾਰ ਹੈ ਜਿਹੜੀ, ਇਹ ਪੇ ਕਮਿਸ਼ਨ ਲਾਗੂ ਵੀ ਕਰੇਗੀ ਔਰ ਜਿਹੜਾ 2026 ਜਨਵਰੀ ਤੋਂ ਜਿਹੜਾ ਬਣਦਾ ਏਰੀਅਰ ਹੈ, ਉਹ ਵੀ ਜਿਹੜਾ ਮੁਲਾਜ਼ਮਾਂ ਨੂੰ ਤੇ ਪੈਨਸ਼ਨਰਾਂ ਨੂੰ ਦਿੱਤਾ ਜਾਏਗਾ। ਸੋ ਇਹੀ ਅਪਡੇਟ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ ਸੀ। ਜੇਕਰ ਤੁਹਾਡਾ ਕੋਈ ਵਿਚਾਰ ਹੈ ਪੇ ਕਮਿਸ਼ਨ ਦੇ ਸੰਬੰਧ ਵਿੱਚ, ਤਾਂ ਤੁਸੀਂ ਮੇਰੇ ਇਸੇ ਚੈਨਲ ਦੇ ਡਿਸਕ੍ਰਿਪਸ਼ਨ ਦੇ ਵਿੱਚ ਮੈਂ ਆਪਣੀ ਮੇਲ ਆਈਡੀ ਦਿੱਤੀ ਹੈ, ਤੁਸੀਂ ਆਪਣਾ ਨੰਬਰ ਸੈਂਡ ਕਰ ਸਕਦੇ ਹੋ, ਆਪਣੀ ਵਿਚਾਰ ਲਿਖ ਸਕਦੇ ਹੋ ਜਾਂ ਇਸੇ ਵੀਡੀਓ ਦੇ ਕਮੈਂਟ ਬਾਕਸ ਦੇ ਵਿੱਚ ਤੁਸੀਂ ਆਪਣਾ ਵਿਚਾਰ ਦੇ ਸਕਦੇ ਹੋ, ਜੇਕਰ 8ਵੇਂ ਪੇ ਕਮਿਸ਼ਨ ਦੇ ਸੰਬੰਧ ਵਿੱਚ, ਪੈਨਸ਼ਨਰਾਂ ਦੇ ਸੰਬੰਧ ਵਿੱਚ ਤੁਹਾਡੇ ਕੋਲ ਕੋਈ ਅਪਡੇਟ ਹੈ। ਸੋ ਪੂਰੀ ਵੀਡੀਓ ਵੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਜਿਉਂਦੇ ਵਸਦੇ ਰਹੋ, ਖੁਸ਼ ਰਹੋ, ਚੜ੍ਹਦੀ ਕਲਾ ਵਿੱਚ ਰਹੋ ਜੀ।